ਸਾਰੇ ਵੀਰਾਂ ਨੂੰ YouTube channel ਪਿਆਰ ਭਰੀ ਸਤਿ ਸ਼੍ਰੀ ਅਕਾਲ ਵੀਰ ਜੀ। ਵੀਡੀਓ ਨੂੰ ਐਂਡ ਤੱਕ ਵੇਖਿਆ ਕਰੋ। ਇੱਕ ਸਾਡੇ ਤੋਂ ਬਿਲਕੁਲ ਫ੍ਰੀ ਵਿੱਚ ਐਡ ਕਰਵਾਉਣ ਲਈ 7038984000 ਤੇ ਪੰਜ ਤੋਂ ਸੱਤ ਫੋਟੋਆਂ ਪਾਓ, ਐਡ ਤੁਹਾਡੀ ਬਿਲਕੁਲ ਫ੍ਰੀ ਵਿੱਚ ਲਗਾਈ ਜਾਵੇਗੀ। ਆ ਵੀਰ ਜੀ, ਇੱਕ ਰੀਪਰ ਆ, 2013 ਮਾਡਲ ਆ, KS ਦਾ ਰੀਪਰ ਆ, ਬਹੁਤ ਵਧੀਆ ਸਾਫ ਸੁਥਰਾ। ਏਰੀਆ ਵੀਰ ਦਾ ਮਖੂ ਆ, ਰੇਟ ਵੀਰ ਫੋਨ ਤੇ ਦੱਸਣਗੇ। ਤੇ ਹੋਰ ਵੀ ਚੀਜ਼ਾਂ ਲੈ ਕੇ ਆਏ ਆ ਵੀਰ ਜੀ, ਵੀਡੀਓ ਨਾਲ ਬਣੇ ਰਿਹਾ ਜੇ ਐਂਡ ਤੱਕਰ। ਤੇ ਬਹੁਤ ਵਧੀਆ ਰੀਪਰ ਆ। ਤੇ ਵੀਰ ਜੀ, ਇਹ ਜਗਜੀਤ ਦਾ ਰੀਪਰ ਆ ਵੀਰ ਜੀ, ਤੇ ਇਹ ਵੀ ਕਰ ਲਓ ਕਨੈਕਟ ਵੀਰ। 2022 ਮਾਡਲ ਰੀਪਰ ਜੇ ਇਹ ਵੀਰ ਜੀ। ਵੀਰ ਦਾ ਨੰਬਰ ਸਕਰੀਨ ਤੇ ਦਿੱਤਾ ਹੋਇਆ ਜੇ। ਕੱਲੇ ਕੱਲੇ ਅੱਡ ਅੱਡ ਵੀਰਾਂ ਦੇ ਆਪਾਂ ਸੰਦ ਲੈ ਕੇ ਆਏ ਹੋਏ ਆ। ਹਰੇਕ ਵੀਰ ਦਾ ਨੰਬਰ ਸਕਰੀਨ ਤੇ ਲੱਗਾ ਹੋਇਆ ਜੇ, ਤੇ ਮੇਰਾ ਵੀਰ ਕਰ ਲਓ ਕਨੈਕਟ। ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਜਿਹੜੇ ਵੀਰ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਕਰ ਲਓ ਮੇਰਾ ਵੀਰ, ਬੈਲ ਆਈਕਨ ਵਾਲੀ ਘੰਟੀ ਨੱਪ ਦਿਓ ਤੇ ਉਡਾ ਦਿਓ ਧੂੜਾਂ। ਜਿਹੜਾ ਵੀਰ ਓਕੇ ਕਰਦਾ, ਸਾਨੂੰ ਉਸੇ ਦਾ ਪਤਾ ਲੱਗ ਜਾਂਦਾ ਕਿਹੜੇ ਵੀਰ ਨੇ ਕੀਤਾ ਹੈ। ਤੇ ਅੱਗੇ ਆ ਗਈ ਫੋਰਚੂਨਰ ਗੱਡੀ ਵੀਰ ਜੀ ਵਿਕਾਊ, 2012 ਮਾਡਲ, ਰੇਟ ਵੀਰ ਫੋਨ ਤੇ ਦੱਸਣਗੇ। ਤੇ ਕਰ ਲਓ ਗੱਡੀ ਬਿਲਕੁਲ ਪੰਜਾਬ ਨੰਬਰ, ਕੋਕਾ ਪੀਸ ਗੱਡੀ ਜੇ। ਵੀਰ ਨੇ ਕੱਲੀ ਕੱਲੀ ਫੋਟੋ ਪਾਈ, ਗੱਡੀ ਵਿੱਚ ਕੋਈ ਕਮੀ ਨਹੀਂ ਗੀ। ਇਹ ਰੇਟ ਵੀਰ ਫੋਨ ਤੇ ਦੱਸਣਗੇ, ਕਰ ਲਓ ਕਨੈਕਟ ਮੇਰਾ ਵੀਰ। ਤੇ ਅੱਗੇ ਲੈ ਕੇ ਆ ਗਏ ਆ ਵੀਰ ਜੀ, ਇੱਕੇ ਵੀਰ ਕੋਲ ਦੋ ਰੀਪਰ ਵਿਕਾਊ। ਵੀਰ ਨੇ ਉੱਤੇ ਸਟਿੱਕਰਾਂ ਨਾਲ ਨੰਬਰ ਆਪਣਾ ਲਿਖ ਕੇ ਲਾਇਆ ਹੋਇਆ ਮਾਡਲ। ਤੇ ਮਾਡਲ ਵੇਖ ਲਓ ਵੀਰ ਜੀ ਤੁਸੀਂ, ਤੇ ਵੀਰ ਰੇਟ ਫੋਨ ਤੇ ਦੱਸਣਗੇ। ਤੇ ਏਰੀਆ ਹੈਗਾ ਜੇ ਵੀਰ ਜੀ ਇਹਨਾਂ ਦਾ ਜੀਰਾ, ਪਿੰਡ ਲੌਕੇ। ਤੇ ਕਰ ਲਓ ਕਨੈਕਟ ਵੀਰ ਜੀ, ਅੱਜ ਆਪਣੇ ਏਰੀਏ ਦੇ ਸੰਦ ਆਏ ਆ ਮਖੂ ਤੇ ਜੀਰੇ ਦੇ। ਤੇ ਕਰ ਲਓ ਕਨੈਕਟ ਵੀਰ ਜੀ, ਕੋਕਾ ਪੀਸ ਮਸ਼ੀਨਾਂ ਜੇ ਦੋਵੇਂ। ਇੱਕ ਜਿਹਨੂੰ ਤੁਸੀਂ ਰੀਪਰ ਕਹਿ ਦਿੰਦੇ, ਅਸੀਂ ਮਸ਼ੀਨਾਂ ਕਹਿੰਦੇ ਆ, ਤੂੜੀ ਵਾਲੀਆਂ ਮਸ਼ੀਨਾਂ ਵਿਕਾਊ ਨੇ, ਬਿਲਕੁਲ ਕੋਕਾ ਪੀਸ ਮਸ਼ੀਨ ਹੈ KS। ਤੇ ਅੱਗੇ ਆ ਗਈ ਵੀਰੇ ਜਗਜੀਤ ਦੀ, ਇਸੇ ਵੀਰ ਕੋਲ ਹੀ ਕੰਬਾਈਨ ਆ। ਇਹ ਵੀ ਬਹੁਤ ਵਧੀਆ ਕੰਬਾਈਨ, ਸਾਫ ਸੁਥਰੀ ਆ ਵੀਰ ਜੀ, ਬਹੁਤ ਜ਼ਿਆਦਾ ਘੱਟ ਚੱਲੀ ਆ, ਬਹੁਤ ਵਧੀਆ ਵਾਢੀ ਕਰਦੀ ਆ। ਜੇ ਕਿਸੇ ਵੀਰ ਨੇ ਲੈਣੀ ਹੋਵੇ, ਮਾਲਕ ਵੀਰ ਦਾ ਨੰਬਰ ਸਕਰੀਨ ਤੇ ਦਿੱਤਾ ਹੈ, ਵੱਡੇ ਲੌਕੇ, ਪਿੰਡ ਜੀਰਾ। ਅੱਗੇ ਫੇਰ ਆ ਗਈ ਵੀਰ ਜੀ ਗੱਡੀ ਵਿਕਾਊ ਆਟੋਮੈਟਿਕ, ਵੀਰ ਦਾ ਨੰਬਰ ਉੱਤੇ ਦਿੱਤਾ, 2022 ਮਾਡਲ ਆ ਵੀਰ ਜੀ। ਰੇਟ ਵੀਰ ਫੋਨ ਤੇ ਦੱਸਣਗੇ। ਗੱਡੀ 'ਚ ਕੋਈ ਕਮੀ ਨਹੀਂ ਗੀ, ਇੰਜਣ ਗੇਅਰ ਦੀ ਬਿਲਕੁਲ ਓਕੇ ਆ, ਚਲਾਵਾ ਬਿਲਕੁਲ ਸਹੀ ਆ। ਵੀਰ ਨੇ ਕਾਪੀ ਤੱਕਰ ਵੀ ਫੋਟੋਆਂ ਪਾਈਆਂ ਹੋਈਆਂ ਹੈ। ਤੇ ਜਿਹੜੇ ਵੀ ਵੀਰ ਨੇ ਲੈਣੀ ਏ, ਤੇ ਵੀਰ ਜੀ ਸਕਰੀਨ ਤੇ ਨੰਬਰ ਦਿੱਤਾ ਹੋਇਆ ਹੈ, ਤੇ ਤੁਸੀਂ ਮੇਰਾ ਵੀਰ ਕਰ ਸਕਦੇ ਕਨੈਕਟ। ਤੇ ਇੱਕ ਵੀਰ ਜੀ, ਵੀਡੀਓ ਨੂੰ ਲਾਸਟ ਤੱਕ ਜ਼ਰੂਰ ਵੇਖਿਆ ਕਰੋ, ਤੇ ਇੱਕ ਵੀਰ ਜੀ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਸਤਿ ਸ੍ਰੀ ਅਕਾਲ, ਧੰਨਵਾਦ ਵੀਰ ਜੀ।